ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੀ ਹਾਂ। ਤੁਸੀਂ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਕੀ ਦੁਨੀਆ ਕਿਹੜੇ ਪਾਸੇ ਚੱਲ ਰਹੀ ਆ। ਇੱਕ ਵਾਰੀ ਇੱਕ ਲੜਕੀ ਸੀ, ਉਹਦੇ ਵਿਆਹ ਨੂੰ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ ਅਤੇ ਉਹਦੇ ਪਤੀ ਦੀ ਡੈਥ ਹੋ ਜਾਂਦੀ। ਅੱਜ ਕੱਲ੍ਹ ਟਾਈਮ ਅਜਿਹਾ ਹੈ ਵੀ ਜਦੋਂ ਉਹ ਲੜਕੇ ਦੀ ਡੈਥ ਹੋ ਜਾਂਦੀ ਤਾਂ ਅਗਲਾ ਕਹਿੰਦਾ ਵੀ ਮੇਰੀ ਧੀ ਇੱਥੇ ਕੀ ਕਰੂਗੀ, ਅਤੇ ਕੁੜੀ ਵੀ ਇਹੀ ਕਹਿੰਦੀ ਆ ਵੀ ਮੇਰਾ ਇੱਥੇ ਕੁਛ ਨਹੀਂ, ਕਿਉਂਕਿ ਮੇਰੇ ਪਤੀ ਤਾਂ ਦੁਨੀਆ ਤੋਂ ਚਲਾ ਗਿਆ ਅਤੇ ਮੈਂ ਇਸ ਘਰ ਵਿੱਚ ਰਹਿ ਕੇ ਕਰਨਾ ਵੀ ਕੀ ਆ। ਪਰ ਇਸ ਦੇ ਉਲਟ ਇਹ ਹੋਇਆ ਵੀ ਉਹ ਜਿਹੜੀ ਲੜਕੀ ਆ, ਉਹਦੇ ਪੇਕੇ ਉਹਨੂੰ ਲੈਣ ਵਾਸਤੇ ਆ ਗਏ। ਉਹ ਕਹਿੰਦੀ ਵੀ ਨਹੀਂ, ਮੇਰਾ ਇੱਕ ਵਾਰੀ ਵਿਆਹ ਹੋ ਗਿਆ, ਇਸ ਪਰਿਵਾਰ ਦੇ ਵਿੱਚ ਹੋ ਗਿਆ, ਜੋ ਮੇਰੇ ਨਾਲ ਭਾਣਾ ਵਰਤਣਾ ਸੀ ਉਹ ਵਰਤ ਗਿਆ, ਇਸ ਲਈ ਮੈਂ ਹੁਣ ਇੱਥੇ ਹੀ ਰਹਿਣਾ, ਆਪਣੇ ਮਾਂ ਬਾਪ ਦੇ ਸੱਸ ਸਹੁਰੇ ਨੂੰ ਆਪਦਾ ਮਾਂ ਬਾਪ ਬਣਾ ਕੇ ਰਹੂੰਗੀ। ਅਤੇ ਉਸ ਦੇ ਮ ਉਸ ਨੇ ਬਥੇਰਾ ਉਹਨਾਂ ਨੇ ਸੱਸ ਸਹੁਰੇ ਨੇ ਵੀ ਆਖਿਆ, ਪੁੱਤ ਤੇਰੀ ਉਮਰ ਵੀ ਬਹੁਤ ਘੱਟ ਹੈ ਅਤੇ ਤੂੰ ਆਪਦੇ ਮਾਂ ਬਾਪ ਦੇ ਨਾਲ ਮੰਨ ਲਾ, ਉਹਨਾਂ ਦੇ ਨਾਲ ਚਲੀ ਜਾ। ਕਹਿੰਦੀ ਨਹੀਂ, ਮੈਂ ਤੁਹਾਡੇ ਕੋਲ ਹੀ ਰਹੂੰਗੀ, ਤੁਹਾਡੀ ਸੇਵਾ ਕਰੂੰਗੀ। ਉਹ ਕਹਿੰਦੀ ਵੀ ਨਾ ਮੈਂ ਵਿਆਹ ਕਰਾਉਣਾ, ਕੁਛ ਨਹੀਂ ਕਰਨਾ, ਮੈਂ ਤੁਹਾਡੀ ਸੇਵਾ ਕਰਨੀ ਆ। ਉਹ ਸੇਵਾ ਕਰਦੀ ਰਹੀ, ਕਰਦੀ ਰਹੀ। ਇੱਕ ਦਿਨ ਉਹਦਾ ਸਹੁਰਾ ਕਹਿੰਦਾ ਵੀ ਚਲੋ ਆਪਾਂ ਵੀ ਕੁੜੀ ਦਾ ਵਿਆਹ ਕਰ ਦਿੰਦੇ ਆ ਇਸ ਦਾ। ਉਹ ਕਹਿੰਦੇ ਬੇਟਾ ਵੀ ਤੂੰ ਮੇਰੀ ਧੀ ਆ, ਮੈਂ ਤੇਰਾ ਵਿਆਹ ਕਰਨਾ ਚਾਹੁੰਦਾ। ਉਹ ਕਹਿੰਦੀ ਨਹੀਂ ਪਾਪਾ, ਇਹ ਗੱਲ ਗਲਤ ਆ, ਮੈਂ ਨਹੀਂ, ਮੈਂ ਤਾਂ ਹੁਣ ਤੁਹਾਡੀ ਸੇਵਾ ਹੀ ਕਰਨੀ ਆ, ਮੈਨੂੰ ਸੇਵਾ ਕਰਨ ਦੇ ਵਿੱਚ ਹੀ ਸਕੂਨ ਮਿਲਦਾ। ਘਰ ਦੇ ਵਿੱਚ ਬਰਕਤਾਂ ਹੋ ਗਈਆਂ, ਬਹੁਤ ਸਕੂਨ ਮਿਲਣ ਲੱਗ ਗਿਆ, ਹਰ ਇੱਕ ਖੁਸ਼ ਸੀਗਾ। ਅਤੇ ਕਰਦੇ ਕਰਾਉਂਦੇ ਉਹ ਕਹਿੰਦੀ ਵੀ ਪਾਪਾ ਮੈਂ ਤਾਂ ਨਹੀਂ ਵਿਆਹ ਕਰਾਉਣਾ ਚਾਹੁੰਦੀ ਅਤੇ ਮੈਂ ਤੁਹਾਡਾ ਵਿਆਹ ਕਰ ਦਿੰਦੀ ਹਾਂ। ਅਤੇ ਉਹ ਬਾਬਾ ਉਹ ਕਹਿੰਦਾ ਨਹੀਂ ਪੁੱਤ, ਮੇਰੀ ਉਮਰ ਹੈ ਨਹੀਂ ਗੀ ਵਿਆਹ ਕਰਾਉਣ ਦੀ। ਉਹ ਕਹਿੰਦੀ ਨਹੀਂ, ਮੈਂ ਤੁਹਾਡਾ ਵਿਆਹ ਹੀ ਕਰੂੰਗੀ। ਉਹ ਉਹਨਾਂ ਦਾ ਵਿਆਹ ਕਰ ਹੋ ਜਾਂਦਾ ਹੈਗਾ ਉਹਦੇ ਪਾਪੇ ਦਾ। ਅਤੇ ਉਹ ਕਹਿੰਦੀ ਵੀ ਜਦੋਂ ਮੇਰਾ ਭਰਾ ਹੋਵੇ, ਮਹਾਰਾਜ ਭਰਾ ਦੇਵੇ, ਤਾਂ ਫਿਰ ਮੈਂ ਉਹਦਾ ਪਾਲਣ ਪੋਸ਼ਣ ਕਰਕੇ ਉਹਦਾ ਵਿਆਹ ਇੱਥੇ ਕਰੂੰਗੀ। ਉਹ ਜਦੋਂ ਕਰਦੇ ਕਰਾਉਂਦੇ ਪਾਲਦੀ ਵੀ ਆਪ ਹੀ ਆ, ਉਸ ਬੱਚੇ ਨੂੰ ਸੰਭਾਲਦੀ ਆ, ਸਾਰਾ ਕਰਦੇ ਕਰਾਉਂਦੇ ਛੇ ਸਾਲ ਬੀਤ ਗਏ, ਸੱਤ ਸਾਲ ਦਾ ਹੋ ਗਿਆ, ਅੱਠ ਸਾਲ ਦਾ ਹੋ ਗਿਆ, ਕਰਦੇ ਕਰਾਉਂਦੇ ਅਠਾਰਾਂ ਉੱਨੀ ਸਾਲ ਦਾ ਹੋ ਗਿਆ। ਤਾਂ ਉਹਦੇ ਮਾਂ ਬਾਪ ਕਹਿੰਦੇ, ਸੱਸ ਸਹੁਰਾ ਕਹਿੰਦੇ ਵੀ ਬੇਟਾ ਇਸ ਕਾਕੇ ਦਾ ਵਿਆਹ ਅਸੀਂ ਤੇਰੇ ਨਾਲ ਕਰਨਾ ਚਾਹੁੰਦੇ ਹਾਂ ਤਾਂ ਕਿ ਸਾਡਾ ਘਰ ਵੱਸਦਾ ਰਹੇ। ਉਹ ਆਖਦੀ ਨਹੀਂ, ਇਹ ਤਾਂ ਮੇਰਾ ਭਰਾ ਹੈ, ਮੈਂ ਆਪਦੇ ਭਰਾ ਦਾ ਵਿਆਹ ਆਪ ਹੱਥੀਂ ਕਰੂੰਗੀ। ਉਹ ਕਹਿੰਦੇ ਨਹੀਂ, ਅਸੀਂ ਇਹੀ ਸੋਚਿਆ ਸੀ ਵੀ ਚਲੋ ਤੂੰ ਮੇਰਾ ਵਿਆਹ ਕਰਿਆ, ਚਲੋ ਮੈਂ ਆਖਿਆ ਕੋਈ ਬੱਚਾ ਹੋਊਗਾ, ਪੈਦਾ ਹੋਊ, ਮਹਾਰਾਜ ਮੁੰਡਾ ਦੇਊ ਅਤੇ ਤੇਰਾ ਵਿਆਹ ਉਹਦੇ ਨਾਲ ਕਰ ਦਾਂਗੇ। ਉਹ ਕਹਿੰਦੀ ਨਹੀਂ ਜੀ, ਮੈਂ ਇਹ ਨਹੀਂ ਕਰਨਾ, ਮੇਰਾ ਭਰਾ ਜਿੱਦੇ ਨਹੀਂ ਹੋਇਆ ਸੀ ਮੈਂ ਉੱਦੇ ਹੀ ਇਹੀ ਸੋਚਿਆ ਸੀ ਵੀ ਪਰਮਾਤਮਾ ਦੇਵੇ ਅਤੇ ਮੇਰਾ ਭਰਾ ਹੋਵੇ, ਮੈਂ ਆਪਦੇ ਹੱਥੀਂ ਉਹਦਾ ਵਿਆਹ ਕਰੂੰਗੀ।
ਉਹਨੇ ਜੀ ਉਸ ਕੁੜੀ ਨੇ ਸਾਰਾ ਕੰਮ ਕਰਦੇ ਹੋਏ ਉਸ ਦੀ ਆਪਦੀ ਵੱਡੀ ਮਾਂ ਜਿਹੜੀ ਸੀ ਉਹਦੀ ਵੀ ਸੇਵਾ ਕਰਦੀ ਸੀ, ਸੱਸ ਦੀ, ਨਵੀਂ ਦੀ ਸੇਵਾ ਵੀ ਕਰਦੀ ਸੀ, ਸੱਸ ਦੀ, ਸਹੁਰੇ ਦੀ ਸੇਵਾ ਕਰਦੀ। ਇਸੇ ਤਰ੍ਹਾਂ ਉਹਦਾ ਜਿਹੜਾ ਦਿਓਰ ਲੱਗਿਆ ਜਾਂ ਚਲੋ ਉਹਦਾ ਭਰਾ ਲੱਗਿਆ, ਉਹ ਵੱਡਾ ਹੋ ਗਿਆ, ਉਹਦਾ ਵਿਆਹ ਕਰਤਾ, ਆਪਦੇ ਹੱਥੀਂ ਲੈ ਕੇ ਆਈ ਅਤੇ ਘਰ ਦੇ ਵਿੱਚ ਬੜੀ ਖੁਸ਼ੀ ਹੋਈ। ਬਹੁਤ ਲੋਕ ਵੇਖ ਕੇ ਹੈਰਾਨ ਸੀ ਵੀ ਇਹ ਤਾਂ ਮਰਦੇ ਆ, ਮਰ ਜਾਣਗੇ, ਪਰ ਉਹਨਾਂ ਨੂੰ ਵੇਖ ਕੇ ਉਹ ਤਾਂ ਦਿਨੋਂ ਦਿਨ ਰੰਗ ਫੜਦੇ ਸੀਗੇ, ਕਿਉਂਕਿ ਉਹਨਾਂ ਦੇ ਘਰੇ ਖੁਸ਼ੀ ਸੀ ਅਤੇ ਉਹ ਖੁਸ਼ ਸੀਗੇ ਸਾਰੇ, ਅਤੇ ਉਹਨਾਂ ਨੂੰ ਇਹੋ ਜਿਹੀ ਕੋਈ ਨੌਬਤ ਨਾ ਆਈ ਅਤੇ ਲੋਕ ਮੱਚਦੇ ਸੀਗੇ। ਇਸ ਕਰਕੇ ਆਪਾਂ ਇਹ ਕਹਿੰਦੇ ਹਾਂ ਵੀ ਪਤਾ ਨਹੀਂ ਹੁੰਦਾ ਕਿਹੋ ਜਿਹਾ ਜੀਅ ਪੈਦਾ ਹੁੰਦਾ। ਇਹੋ ਜਿਹਾ ਜੀਅ ਪੈਦਾ ਹੋਇਆ ਜਿਹਨੇ ਘਰ ਨੂੰ ਮੁੱਢ ਤੋਂ ਅਗਾਂਹ ਵਧਾਇਆ। ਜੇ ਉਹ ਕੁੜੀ, ਉਹਦਾ ਪਤੀ ਮਰ ਗਿਆ ਸੀ, ਕੁੜੀ ਵੀ ਘਰੋਂ ਜਾ ਵੜਦੀ, ਘਰ ਤਾਂ ਦੋ ਜੀਅ ਜੀਅ ਘਰੋਂ ਜਾਣ ਕਰਕੇ ਘਰ ਖਤਮ ਹੋ ਜਾਂਦਾ। ਉਸ ਨੇ ਇਸ ਘਰ ਨੂੰ ਖਤਮ ਨਹੀਂ ਹੋਣ ਦਿੱਤਾ, ਸਗੋਂ ਚੜ੍ਹਦੀ ਕਲਾ 'ਚ ਰੱਖਿਆ ਹੈਗਾ। ਅਤੇ ਦੇਖੋ, ਤੁਹਾਨੂੰ ਵੀ ਪਤਾ ਲੱਗਦਾ ਵੀ ਇਸ ਕੁੜੀ ਨੇ ਤੁਹਾਨੂੰ ਕੀ ਸਿੱਖਿਆ ਮਿਲਦੀ ਆ। ਆਪਾਂ ਨੂੰ ਇਹੋ ਜਿਹੀ ਸਿੱਖਿਆ ਲੈਣੀਆਂ ਚਾਹੀਦੀਆਂ। ਬਾਈ ਚਾਂਸ ਜੋ ਦੁਨੀਆ 'ਤੇ ਹੋ ਜਾਂਦਾ, ਆਪਾਂ ਕੁਛ ਕਰ ਨਹੀਂ ਸਕਦੇ, ਪਰ ਫਿਰ ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਘਰ ਬਾਰ ਛੱਡ ਦਈਏ, ਕਿਉਂਕਿ ਉਹਨਾਂ ਦਾ ਇੱਕੋ ਇੱਕ ਪੁੱਤ ਸੀਗਾ। ਉਹ ਕੁੜੀ ਨੂੰ ਇਹ ਪਤਾ ਸੀ ਵੀ ਇੱਕੋ ਇੱਕ ਪੁੱਤ ਹੈ। ਮਾਂ ਬਾਪ ਦੇ ਸਿਰ 'ਤੇ ਕਿੰਨੀ ਸੱਟ ਵੱਜੀ, ਕਿੰਨਾ ਦਿਮਾਗ ਉਹਨਾਂ ਦਾ ਖਰਾਬ ਹੋਇਆ। ਇਸ ਲਈ ਸਮਝੋ ਅਤੇ ਇਹਨਾਂ ਚੰਗੇ ਰਸਤਿਆਂ 'ਤੇ ਚੱਲੋ।